ਸਵਰਨ ਸਿੰਘ ਘੂਰਨੇ ਦੇ ਅਖੰਡ ਪਾਠ ਕਿਹਨੇ ਕਰਵਾਇਆ ਸੀ? ਸਾਡੀ ਕੌਮ ਦਾ ਜਥੇਦਾਰ ਗੁਰਬਚਨ ਸਿੰਘ ਉਹਨਾਂ ਦੇ ਘਰ ਗਿਆ ਸੀਗਾ। ਉਹ ਕਹਿੰਦੇ ਜਥੇਦਾਰ ਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਘੂਰਨੇ ਦੇ ਪਰਿਵਾਰ ਨੇ।
ਗਿਆਨੀ ਗੁਰਬਚਨ ਸਿੰਘ ਨੇ ਜਿਹੜਾ ਸੀ ਉਸ ਵਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਘੋਟਨੇ ਦੇ ਪਰਿਵਾਰ ਕੋਲੋਂ ਅਖੰਡ ਪਾਠ ਸਾਹਿਬ ਰੱਖਣ ਬਦਲੇ ਪੰਜਾਹ ਹਜ਼ਾਰ ਰੁਪਏ ਲਿਆ।
ਹਾਂਜੀ, ਲਿਆ ਉਹਨਾਂ ਨੇ ਵੀ ਸਾਡੀ ਕੌਮ ਦੇ ਜਥੇਦਾਰ ਦਾ ਕਾਤਲ ਆ, ਠੁੱਡ ਮਾਰਦਾ ਪੰਜਾਹ ਹਜ਼ਾਰ ਨੂੰ। ਸ਼੍ਰੋਮਣੀ ਕਮੇਟੀ ਨੇ ਭਾਈ ਬਟਾਲਾ ਜੀ ਹੈ ਕਿ ਕੀਰਤਨੀਆ,
ਹੂੰ
ਉਹਨੂੰ ਹੁਕਮ ਦਿੱਤਾ ਵੀ ਤੂੰ ਜਾ ਕੇ ਸਵਰਨ ਸਿੰਘ ਘੂਰਨੇ ਦੇ ਪਾਠ ਦੇ ਉੱਤੇ ਕੀਰਤਨ ਕਰਕੇ ਆ। ਭਾਈ ਬਟਾਲਾ ਨੂੰ ਜਦੋਂ ਮਰਜ਼ੀ ਪੁੱਛ ਲਓ ਜਾ ਕੇ। ਜੇ ਸਵਰਨ ਸਿੰਘ ਨੂੰ ਦਬਕਾ ਮਾਰ ਦਿੰਦਾ ਨਾ ਪ੍ਰਕਾਸ਼ ਸਿੰਘ ਬਾਦਲ, ਤੇ ਸਵਰਨ ਸਿੰਘ ਦੀ ਕੀ ਹੈਸੀਅਤ ਸੀ ਵੀ ਉਹਨੂੰ ਮਾਰ ਜਾਂਦਾ ਉਹ।
ਹੂੰ
ਅਕਸਰ ਮੁੱਖ ਮੰਤਰੀ ਪੰਜਾਬ 'ਤੇ ਰਿਹਾ ਹੋਇਆ ਸੀ,
ਬਾਦਲ ਸਾਹਿਬ ਨੂੰ ਫਕਰੇ ਕੌਮ ਕਿਹਾ ਜਾਂਦਾ, ਫਿਰ ਉਹਨਾਂ ਭੂਮਿਕਾ ਨਿਭਾਈ ਨਹੀਂ ਬਣਦੀ ਆਪਣੀ।
ਨਹੀਂ ਵੀ ਨਿਭਾਈ। ਫਕਰੇ ਕੌਮ ਤਾਂ ਆਪ ਹੀ ਲੈਣ ਵਾਲੇ, ਆਪ ਹੀ ਦੇਣ ਵਾਲੇ ਆ,
ਹੂੰ
ਆਪ ਹੀ ਲੈਣ ਵਾਲੇ ਆ, ਆਪ ਹੀ ਦੇਣ ਵਾਲੇ ਆ, ਗੁਰਬਚਨ ਸਿੰਘ ਵਰਗੇ ਜਥੇਦਾਰ।
ਹੂੰ
ਅੱਛਾ, ਉਹ ਇੱਕ ਗੱਲ ਹੋਰ ਆ ਗਈ। ਕੱਲ੍ਹ ਹੀ ਆਪਣੇ ਮਖੂ ਸਾਹਿਬ ਇੱਕ ਪੱਤਰਕਾਰ ਨੇ, ਸ਼ਾਇਦ ਲੁਧਿਆਣੇ ਰਹਿੰਦੇ ਆ ਉਹ, ਉਹਨਾਂ ਦੀ ਭਾਈ ਗੋਪਾਲਾ ਜੀ ਨਾਲ ਇੱਕ ਇੰਟਰਵਿਊ ਆ ਰਹੀ ਆ।
ਜੀ।
ਉਹਦੇ ਵਿੱਚ ਉਹ ਪੁੱਛਦੇ ਆ ਵੀ ਸਵਰਨ ਸਿੰਘ ਘੂਰਨੇ ਦੇ ਅਖੰਡ ਪਾਠ ਕਿਹਨੇ ਕਰਵਾਇਆ ਸੀ? ਉਹ ਭਾਈ ਗੋਪਾਲਾ ਗੋਪਾਲਾ ਜੀ ਉਹਨੂੰ ਜਵਾਬ ਦਿੰਦੇ ਨੇ।
ਹੂੰ
ਉਹ ਕਹਿੰਦੇ ਸਾਡੀ ਕੌਮ ਦਾ ਜਥੇਦਾਰ ਗੁਰਬਚਨ ਸਿੰਘ ਉਹਨਾਂ ਦੇ ਘਰ ਗਿਆ ਸੀਗਾ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਔਨ ਰਿਕਾਰਡ ਆ ਮੋਬਾਇਲ ਦੇ ਵਿੱਚ,
ਹੂੰ
ਮਖੂ ਸਾਹਿਬ ਦੀ ਇੰਟਰਵਿਊ ਤੇ ਭਾਈ ਗੋਪਾਲਾ ਸਾਹਿਬ ਦੀ ਇੰਟਰਵਿਊ। ਉਹ ਕਹਿੰਦੇ ਜਥੇਦਾਰ ਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਘੂਰਨੇ ਦੇ ਪਰਿਵਾਰ ਨੇ। ਜਲੰਧਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਚੱਲ ਰਿਹਾ ਸੀਗਾ। ਜਦੋਂ ਭਾਈ ਗੋਪਾਲੇ ਨੂੰ ਪਤਾ ਲੱਗਿਆ, ਇਹਨਾਂ ਨੇ ਇੱਕ ਬੰਦਾ ਨਾਲ ਹੋਰ ਲਿਆ ਆਪਦੇ, ਗੁਰਦੁਆਰਾ ਸਾਹਿਬ ਆ ਗਏ। ਗੁਰਦੁਆਰਾ ਆਉਣ ਤੋਂ ਬਾਅਦ ਉਹ ਕਹਿੰਦੇ ਵੀ ਇਹ ਪਾਠ ਕਿਹਦਾ ਚੱਲ ਰਿਹਾ? ਉਹ ਕਹਿੰਦੇ ਐਂ ਕਰਕੇ ਸਵਰਨ ਸਿੰਘ ਘੂਰਨੇ ਦਾ ਚੱਲ ਰਿਹਾ। ਉਹ ਕਹਿੰਦਾ ਇਹਨੇ ਤੁਹਾਡੀ ਕੌਮ ਦਾ ਜਥੇਦਾਰ ਮਾਰਤਾ ਅਤੇ ਤੁਸੀਂ ਇਹਦਾ ਅਖੰਡ ਪਾਠ ਰੱਖੀ ਬੈਠੇ ਹੋ।
ਹੂੰ
ਉੱਥੋਂ ਦੀ ਜਿਹੜੀ ਮੈਨੇਜਮੈਂਟ ਸੀਗੀ, ਮੈਂਬਰ ਸੀ ਜਿਹੜੇ, ਉਹ ਕਹਿੰਦੇ ਜਦੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਨੂੰ ਕਹਿ ਗਿਆ, ਤੂੰ ਕੌਣ ਆ ਰੋਕਣ ਵਾਲਾ? ਇਹ ਗੱਲ ਵੀ ਇਹਦੇ ਵਿੱਚ ਔਨ ਰਿਕਾਰਡ ਆ ਇਹਨਾਂ ਦੀ ਇੰਟਰਵਿਊ ਦੇ ਵਿੱਚ।
ਵੀ ਗੋਪਾਲਾ ਸਾਹਿਬ ਇਸ ਗੱਲ ਦੀ ਗਵਾਹੀ ਭਰਦੇ ਕਿ ਗਿਆਨੀ ਗੁਰਬਚਨ ਸਿੰਘ ਨੇ ਜਿਹੜਾ ਸੀ ਉਸ ਵਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਘੋਟਨੇ ਦੇ ਪਰਿਵਾਰ ਕੋਲੋਂ ਅਖੰਡ ਪਾਠ ਸਾਹਿਬ ਰੱਖਣ ਬਦਲੇ ਪੰਜਾਹ ਹਜ਼ਾਰ ਰੁਪਏ ਲਿਆ।
ਹਾਂਜੀ, ਲਿਆ ਉਹਨਾਂ ਨੇ, ਉਹ ਭਾਈ ਗੋਪਾਲਾ ਜੀ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ, ਉਹ ਕਹਿ ਰਹੇ ਨੇ।
ਹੂੰ
ਉਸ ਤੋਂ ਬਾਅਦ ਉੱਥੇ ਪੁਲਿਸ ਬੁਲਾ ਲਈ ਉਹਨਾਂ ਨੇ ਗੁਰਦੁਆਰੇ।
ਹੂੰ
ਇੱਕ ਬੰਦਾ ਇਹਨਾਂ ਦੇ ਨਾਲ ਸ਼ਾਇਦ ਹੋਰ ਸੀ, ਉਹ ਵੀ ਨਾਂ ਲੈਂਦੇ ਆ। ਇਹਨਾਂ ਨੂੰ ਇੱਕ ਦਫ਼ਤਰ ਦੇ ਵਿੱਚ ਬਿਠਾ ਤਾ। ਫਿਰ ਆ ਗਈ ਪੁਲਿਸ, ਪੁਲਿਸ ਖਿੱਚਾ ਧੂਹ ਕਰਨ ਲੱਗ ਗਈ।
ਹੂੰ
ਉਹ ਕਹਿੰਦੇ ਇਹ ਤਾਂ ਗੁਰਦੁਆਰੇ ਬੈਠੇ ਆ, ਕੋਈ ਅਪਰਾਧੀ ਨਹੀਂ ਅਸੀਂ।
ਹੂੰ
ਫਿਰ ਦੱਸਦੇ ਇਹਨਾਂ ਨੂੰ ਜੇਲ੍ਹ ਭੇਜਤਾ ਸੀਗਾ ਭਾਈ ਗੋਪਾਲਾ ਜੀ ਅਤੇ ਦੂਸਰਾ ਜਿਹੜਾ ਸਿੰਘ ਸੀ ਨਾਲ ਇਹਦੇ।
ਹੂੰ
ਅਤੇ ਫਿਰ ਜੇਲ੍ਹ 'ਚੋਂ ਭਾਈ ਜਸਵੀਰ ਸਿੰਘ ਹੋਣੀ ਇਹਨਾਂ ਨੂੰ ਮਿਲਣ ਜਾਂਦੇ ਆ, ਉਹ ਛੁਡਾ ਕੇ ਲਿਆਉਂਦੇ ਆ ਇਹਨਾਂ ਨੂੰ।
ਕਦੇ ਤੁਹਾਨੂੰ ਅਜੀਬ ਜਿਹੀ ਗੱਲ ਨਹੀਂ ਲੱਗਦੀ ਕਿ ਜਿਸ ਤਰੀਕੇ ਦੇ ਨਾਲ jathedar kaunke ਸਾਹਿਬ ਦਮਦਮੀ ਟਕਸਾਲ ਦੇ ਜਿਹੜਾ ਵਿਦਿਆਰਥੀ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਤੇ ਦਮਦਮੀ ਟਕਸਾਲ ਦੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਬਹੁਤ ਵੱਡੀ ਭੂਮਿਕਾ ਹੋਣੀ ਚਾਹੀਦੀ ਸੀ ਜਥੇਦਾਰ ਸਾਹਿਬ ਦੇ ਇਨਸਾਫ ਵਾਸਤੇ?
ਉਹ ਕਹਿ ਸਕਦੇ ਸੀ
ਹੂੰ
ਵੀ ਸਾਡੀ ਕੌਮ ਦੇ ਜਥੇਦਾਰ ਦਾ ਕਾਤਲ ਆ, ਠੁੱਡ ਮਾਰਦਾ ਪੰਜਾਹ ਹਜ਼ਾਰ ਨੂੰ।
ਹੂੰ
ਫਿਰ ਸ਼੍ਰੋਮਣੀ ਕਮੇਟੀ ਨੇ ਭਾਈ ਬਟਾਲਾ ਜੀ ਹੈ ਕਿ ਕੀਰਤਨੀਆ,
ਹੂੰ
ਉਹਨੂੰ ਹੁਕਮ ਦਿੱਤਾ ਵੀ ਤੂੰ ਜਾ ਕੇ ਸਵਰਨ ਸਿੰਘ ਘੂਰਨੇ ਦੇ ਪਾਠ ਦੇ ਉੱਤੇ ਕੀਰਤਨ ਕਰਕੇ ਆ। ਭਾਈ ਬਟਾਲਾ ਨੂੰ ਜਦੋਂ ਮਰਜ਼ੀ ਪੁੱਛ ਲਓ ਜਾ ਕੇ। ਉਹ ਕਹਿੰਦੇ ਅਸੀਂ ਨਹੀਂ ਕਰਨਾ।
ਹੂੰ
ਉਹਨਾਂ ਨੇ ਨਹੀਂ ਕੀਤਾ। ਜਦ ਸਾਡੀ ਕੌਮ ਦਾ ਜਥੇਦਾਰ ਹੀ ਪੰਜਾਹ ਹਜ਼ਾਰ 'ਚ ਬਹਿ ਗਿਆ ਇੱਕ ਕਾਤਲ ਜਥੇਦਾਰ ਦੇ ਕਾਤਲ ਦੇ ਪਿੱਛੇ, ਤੇ ਫਿਰ ਸਾਡੀ ਕੌਮ ਦਾ ਕੀ ਬਣਨਾ? ਕੁਛ ਵੀ ਨਹੀਂ ਬਣਦਾ।
ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਕਮ ਦਿੰਦੀ ਆ ਆਪਣੇ ਰਾਗੀ ਜਥੇ ਨੂੰ ਕਿ ਹੂੰ
ਹਾਂ, ਇਹਨੇ ਇਹਨੇ ਤਾਂ ਪਾਠ ਰਖਵਾਇਆ। ਜਿਹੜੇ ਤੇ ਤੇਰਾਂ ਸਾਲ ਕੀ ਮਤਲਬ ਪੰਜਾਹ ਸਾਲ ਸੁੱਤੇ ਰਹੇ ਸ਼੍ਰੋਮਣੀ ਕਮੇਟੀ ਤੋਂ। ਹਿਸਾਬ ਲਾ ਲਓ ਵੀ ਜਦ ਦੀ ਅਸੀਂ ਸੁਰਤ ਸੰਭਲੀ ਆ, ਕਮੇਟੀ ਬਦਲਦੀ ਬਦਲਦੀ ਹੁਣ ਇਹਨੂੰ ਤਾਂ ਗਿਆਰਾਂ ਸਾਲ ਹੋ ਗਏ ਕਮੇਟੀ ਨੂੰ।
ਹੂੰ।
ਠੀਕ ਹੈ ਨਾ? ਇਹਨਾਂ ਦਾ ਫਰਜ਼ ਬਣਦਾ ਸੀ।